ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤੇ ਇੱਕ ਸੂਈ ਮੱਝ ਤੁਹਾਨੂੰ ਦਿਖਾਉਣੀ ਹੈ ਤੇ ਦੋ ਗਾਵਾਂ ਵੀ ਵਿਖਾਉਣੀਆਂ ਸੀ, ਉਹ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਵਿਕ ਗਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ।
ਵੇਚਤਾ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਕੱਲ੍ਹ ਵਾਲਾ ਵੇਚਤਾ ਜੇ, ਦੋ ਗਾਵਾਂ ਹੋਰ ਲਿਆਏ ਹਾਂ ਤੇ ਉਹ ਮੁੜ ਕੇ ਵੀਰ ਨੂੰ WhatsApp ਕਰਤੀ ਵੀਡੀਓ ਸੈਂਡ ਤੇ ਉਹਨੇ ਲੈ ਲਈਆਂ ਜੀ।
ਅੱਛਾ ਅੱਛਾ
ਇਹ ਘਰਾਂ ਚੱਲੀਆਂ ਜੀ।
ਅੱਛਾ ਅੱਛਾ, ਇਹ ਜਗਰਾਉਂ ਚੱਲੀਆਂ।
ਹਾਂਜੀ ਹਾਂਜੀ, ਆਓ ਵਿਖਾ ਦਿਓ।
ਆਹ ਜੋੜਾ ਜਿਹੜਾ ਵਾ ਜਗਰਾਉਂ ਜਾਣਾ, ਇਹਨਾਂ ਚੋਂ ਵੀ ਇੱਕ ਗੱਭਣ ਆ ਤੇ ਇੱਕ ਸੂਈ ਆ। ਕਾਲੀ ਗੱਭਣ ਆ ਤੇ ਇੱਧਰਲੀ ਸੂਈ ਆ। ਤੇ ਹੁਣ ਅੱਜ ਮੱਝ ਮੱਝਾਂ ਚੋਂ ਇੱਕ ਮੱਝ।
ਇੱਕ ਗੱਬਣ ਜਿਹਦੇ ਇੱਕ ਸੂਈ ਆ।
ਠੀਕ ਹੈ, ਚਲੋ ਨਾਮ ਦੱਸ ਦਿਓ ਕਰੀ।
ਹਾਂਜੀ, ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜ।
ਠੀਕ ਹੈ, ਚਲੋ ਪਹਿਲਾਂ ਸੂਈ ਵਿਖਾ ਦਈਏ।
ਸੂਈ ਵਿਖਾਓ ਭਾਈ।
ਉਹ ਸ਼ਰੀ ਏਡੀ ਕੀ ਆ?
ਐਡੀ ਕੀ ਭਾਜੀ, ਐਡੀ ਕੀ ਉਹ ਤੇ ਕੀਤੀ ਆ ਇਹ।
ਹਾਂ ਦੇ ਕੋਈ ਕੱਟੀ ਵੱਡੀ ਨਹੀਂ ਲੱਗਦਾ ਕਿ ਕੱਟੀ ਜੇ ਉਹ
ਨਾ ਨਾ, ਉਹ ਤਰ੍ਹਾਂ ਹੀ ਭਾਜੀ ਇਹ ਪੋਨੀ ਹੋਈ ਆ।
ਏਡੀ ਕੀ ਆ, ਵਾਲ ਵੂਲ ਹੈਗੇ ਆ ਪੂਛ ਤੇ।
ਐਡੀ ਕੀ ਆ, ਇਹ ਪੋਨੀ ਦਾ ਜ਼ਮਾਨਾ ਭਾਜੀ ਹੁਣ।
ਠੀਕ ਆ।
ਹਾਂਜੀ ਹਾਂਜੀ, ਜੂੜੇ ਦਾ ਨਹੀਂ ਨਾ ਹੈਗਾ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੂਜਾ ਦੂਜਾ ਸੂਆ ਝੋਟੀ ਜੀ ਤੇ ਦੁੱਧ ਇਹ ਕੋਲ ਹੈਗਾ ਜੀ ਨੌ ਲੀਟਰ ਤੇ ਦੇਣੀ ਸਾਢੇ ਸੱਤਾਂ ਜੀ।
ਠੀਕ ਆ। ਅੱਛਾ,
ਹਾਂਜੀ, ਕਿਉਂਕਿ ਡਿੰਗਾਂ ਡਈ ਆ, ਘੱਟ ਵੀ ਸਕਦੀ, ਵੱਧ ਵੀ ਸਕਦੀ ਆ।
ਠੀਕ ਆ।
ਹਾਂਜੀ, ਉਹ ਬੱਚਾ ਜੇ ਮਗਰ ਕੱਟਾ ਜੀ।
ਮਗਰ ਕੀ ਜਿਹਦੇ? ਅੱਛਾ, ਕੱਟਾ ਉੱਚੇ ਬੱਚੇ ਦੀ ਆ।
ਹਾਂਜੀ, ਤੇ ਬੱਚੇ ਵਾਲੀ ਭਾਜੀ
ਠੀਕ ਹੈ, ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ?
ਕੱਟੇ ਤੇ ਭਾਜੀ, ਕੱਟੇ ਦੇ ਪਸਮਾ ਲਾ ਕੇ ਵਿਖਾਉਂਦੇ ਆ ਝੋਟੀ ਦਾ।
ਦਿਖਾ ਦਿਓ ਫਿਰ, ਲਾਓ ਕੱਟਾ ਥੱਲੇ, ਪਤਾ ਲੱਗ ਜਾਊਗਾ ਕਿ ਪਸੰਦ ਦੀ ਕੱਟੇ ਤੇ ਹੀ ਆ।
ਲਓ ਜੀ,
ਜਿਹੜਾ ਆਪਣੀ ਸਮਝਣਾ ਵੇਖ ਲੈ ਕੋਈ, ਥੋੜੀ ਉੱਚੇ ਬੱਚੇ ਦੀ ਮਾਲਕੀ ਆ ਜਿਹੜੀ।
ਇਹ ਤੇਰੇ ਜਾ ਉਧਰ ਕੀ ਕਰ
ਬਾਕੀ ਦੂਸਰੀ ਮੱਝ ਵੀ ਲਾਗੇ ਵੱਜੀ ਆ, ਕੋਈ ਏਡੀ ਗੱਲ ਨਹੀਂ, ਨਹੀਂ ਤੇ ਕਈ ਮੱਝਾਂ ਜਿਹੜੀਆਂ ਵਾ ਦੂਸਰੀ ਮੱਝ ਨੂੰ ਲਾਗੇ ਨਹੀਂ ਲੱਗਣ ਦਿੰਦੀਆਂ ਚੋਣ ਲੱਗੇ।
ਠੰਡਾ ਬੜਾ ਵੇਖ
ਥਣ ਦੇਖ ਸਕਦੇ ਤੇ ਲਾਗੇ ਤੋਂ।
ਮਾਰ ਕੇ ਤਾਰਾ
ਹਾਂਜੀ, ਦਿਖਾ ਦਿਓ। ਬਾਕੀ ਕੱਟੇ ਤੇ ਮਿਲਦੀ ਹੈ ਜਿਹੜੀ ਹੱਲੇ ਤੇ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਸਵਾਲ ਹੈ ਭਾਜੀ ਬੜਾ ਸਾਫ ਜੀ। ਕੀ ਆ ਗਿਆ ਤੇਰੇ ਚ?
ਆ ਭਾਈ ਥੋੜੀ ਧਾਰ ਮੋਟੀ ਆ, ਤਰ੍ਹਾਂ ਭੂਰ ਨਹੀਂ ਹੈਗੀ ਦੀ।
ਠੀਕ ਆ,
ਹਾਂਜੀ ਜੀ, ਬਾਕੀ ਠੀਕ ਆ ਤੇ ਬਸ ਕਰੀਏ।
ਚਲੋ ਤੋਰੋ ਫਿਰ ਇੱਕ ਵਾਰੀ। ਬਾਕੀ ਚਵਾ ਤੁਹਾਨੂੰ ਵਿਖਾਤਾ, ਬਾਕੀ ਤੁਸੀਂ ਆਪੇ ਵੇਖ ਲੈਣੀਆਂ ਸਾਰੀਆਂ ਚੀਜ਼ਾਂ। ਦੁੱਧ ਜਿਹੜਾ ਹੁਣ ਮੌਕੇ ਤੇ ਕਹਿੰਦੇ ਕਿ ਕੋਈ ਸੱਤ ਲੀਟਰ ਜਿਹੜਾ ਮੰਨ ਕੇ ਚੱਲੇ ਕੋਈ।
ਸੱਤ ਕਿਲੋ ਭਾਜੀ ਲਾਓ, ਸੱਤ ਕਿਲੋ ਹੋਊਗਾ। ਹਾਂਜੀ, ਡੰਗਰ ਤੁਹਾਨੂੰ ਪਤਾ ਰਾਤੀ ਤੇ ਆਈਆਂ ਦਿਲ ਨਹੀਂ ਲਾਉਂਦਾ ਜੀ। ਕੰਨ ਕਾਹ ਬੜਾ ਝੋਟੀ ਦਾ
ਬਾਕੀ ਉਸ ਤਰ੍ਹਾਂ ਇਹ ਆ ਕਿ ਕੱਦ ਵਜਨ ਜਿਹੜਾ ਉਸ ਪੱਖੋਂ ਵੀ ਜਿਹੜੀ ਚੰਗੀ ਆ।
ਭਾਜੀ। ਇਹਦੀ ਅੱਖ ਇੱਕ ਬਿੱਲੀ ਜ਼ਿਆਦੀ ਜੇ ਤੇ ਇੱਕ ਹੈਗੀ ਜੇ ਧਾਰ।
ਅੱਛਾ ਜੀ, ਇੱਕ ਚ ਕਹਿੰਦੇ ਘੱਟ।
ਆ ਮਾੜੀ ਜੀ ਵਿਖਾ ਦਿਓ। ਮੰਨ ਲਓ ਇੱਥੇ ਕੋਈ ਵੀਰ ਆਊ ਨਾ, ਆ ਵੇਲੋ, ਆ ਬਿੱਲੀ ਜ਼ਿਆਦੀ ਹੈ ਨਾ, ਇਹ ਇਹ ਚ ਹੈਗੀ ਜੇ ਤਾਰ।
ਹਾਂਜੀ ਹਾਂਜੀ, ਉਹ ਜ਼ਿਆਦੀ ਹੈ।
ਕੋਈ ਵੇਖ ਸਕਦਾ ਆਪਣੀ, ਇੱਥੇ ਆ ਕੇ ਵੇਖ ਸਕਦਾ, ਉੱਥੇ ਚੱਲ ਜੇ ਤਾਂ ਵੀ ਵੇਖ ਸਕਦਾ ਹੈਗਾ ਇਹ ਜਵਾਬ।
ਉਹ ਉਹ ਦੇਖ ਸਰ। ਠੀਕ ਆ, ਠੀਕ ਹੈ ਜੀ।
ਮੁੜ ਕੇ ਭਾਜੀ ਕੋਈ ਕਵੇ ਵੀ ਇੱਥੇ ਆ ਕੇ ਵੀ ਨਹੀਂ ਹੈਗਾ, ਪਰ ਦੱਸਣਾ ਚੰਗਾ।
ਇਹ ਹੈ ਕਿ ਬਿਲਕੁਲ ਪੂਰੀ ਕਾਲੀ ਨਹੀਂ ਆ, ਵਿੱਚ ਹੈਗਾ ਵਾ ਜਿਹੜਾ ਹਨਾ।
ਹਾਂ ਹਾਂਜੀ ਹਾਂਜੀ, ਹੈਗੀ ਹੈ ਵਿੱਚ। ਬਾਕੀ ਭਾਜੀ ਲੇਵਾ ਦੇ ਜੀ, ਮੰਨ ਲਓ ਸੱਜਰਾਂ ਨੂੰ ਮਹੀਂ ਦਾ।
ਠੀਕ ਆ,
ਹਾਂਜੀ, ਇੱਧਰ ਦੇਖੋ, ਠੰਡੀ ਧੀਰੀ ਬੜੀ ਹੈ, ਕਿੱਡੀ ਸਾਫ ਹੈ ਥੱਲੇ।
ਠੀਕ ਆ।
ਇਹਦਾ ਭਾਈ ਗੱਬਣ ਦਾ ਮੰਨ ਲਓ ਜਿੱਧਰ ਮੱਝ ਸੱਜਰ ਸੀ ਨਾ, ਮੰਨ ਲਓ ਸਾਡੇ ਪਿੰਡ ਦੇ ਵੀਰਾਂ ਨੇ ਲਾਇਆ ਬਹੱਤਰ ਹਜ਼ਾਰ ਰੁਪਈਆ ਦਾ।
ਹਾਂਜੀ। ਅੱਛਾ
ਐਵੇਂ ਭਾਜੀ ਖਰਾਬ ਕਰ ਆਏ ਮਹੀਂਗੇ, ਬਹੱਤਰ ਹਜ਼ਾਰ ਜ਼ਿਆਦੇ ਪੈਸੇ ਲਾਏ ਤੇ ਮੁੜ ਕੇ ਉਹਦੇ ਅਸੀਂ ਦੇਣੀ ਉਹਨੇ ਦੀ ਆ।
ਅੱਛਾ ਅੱਛਾ, ਠੀਕ ਹੈ।
ਮੁੜ ਕੇ ਬੱਚਾ ਉੱਚਾ ਹੋ ਗਿਆ, ਹੁਣ ਆਪਾਂ ਲੱਲੀ ਹਿਸਾਬ ਕਿਤਾਬ ਨੇ। ਚਲੋ
ਤੇ ਹੁਣ ਕਿੰਨੇ ਦੀ ਦੇ ਦੇਣੀ ਫਿਰ?
ਹੁਣ ਭਾਜੀ ਇਹ ਦਈਏ ਬਾਹਰ ਦੀ
ਨਹੀਂ ਬਾਠ ਦੀ ਤੇ ਤੁਸੀਂ ਵੀ ਫਿਰ ਉੱਚਾ ਹੀ ਕਰਨ ਦੇ ਜੇ ਕੰਮ,
ਹੈ ਭਾਜੀ, ਉੱਚਾ ਨਹੀਂ ਜੇ, ਮੈਂ ਦਾ ਕੱਦ ਬੜਾ ਜੇ
ਬਾਅਦ ਚ ਤੁਸੀਂ ਵੀ ਵੇਖਦੇ ਰਹੋਗੇ ਫਿਰ।
ਭਾਈ। ਚਾਲੀ ਪੰਤਾਲੀ ਹਜ਼ਾਰ ਦੀ ਉਤਰਾ ਹੀ ਆ ਮੈਂ, ਸੱਠ ਦੀ ਦੇ ਦਈਏ।
ਜਾਂ ਅੱਜ ਹੀ ਕਰੀਏ ਫਿਰ? ਨਹੀਂ, ਹੋਰ ਕਰੀਏ ਮਾਨਤਾ ਜੱਸ ਨੂੰ ਹੀ ਕਰੋ ਵਿੱਕੀ ਭਾਜੀ ਤੁਸੀਂ ਫਿਰ।
ਕਰ ਵੀ ਕੀ ਹੋਏ ਕਰਦੇ।
ਬਵੰਜਾ ਹਜ਼ਾਰ ਦੀ ਵੀਰ ਜੀ ਦੇ ਦੀ।
ਠੀਕ ਆ, ਚਲੋ ਵੇਖ ਲਓ।
ਹਾਂਜੀ, ਬਵੰਜਾ ਹਜ਼ਾਰ ਚ ਵੀਰ ਜੀ ਛੋਟ ਛੱਪਾ ਕਰ ਦਾਂਗੇ, ਬਾਕੀ ਮੌਕੇ ਤੇ ਆ। ਕਰੇ ਕੋਈ ਵੀਰ ਫੋਨ,
ਠੀਕ ਹੈ ਜੀ,
ਆ ਇੱਧਰ ਦੇਖੋ ਭਾਈ, ਠੰਡੀ ਬੜੀ ਹੈ।
ਕੋਈ ਨਹੀਂ ਵੀਰ ਜੀ, ਮੱਝ ਤੋਂ ਨਹੀਂ ਕਿਸੇ ਨੂੰ ਮੋੜਦੇ।
ਇੱਧਰ ਦੇਖੋ,
ਠੀਕ ਆ। ਬਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ, ਬਾਕੀ ਮੌਕੇ ਤੇ ਮਾਨਤਾਨ ਜਿਹੜਾ ਹੋਰ ਹੋ ਜਾਊਗਾ।
ਹਾਂ ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ ਮੌਕੇ ਤੇ।
ਠੀਕ ਆ।
ਅਰੇ ਓਏ
ਤੇ ਜਿਹੜੀ ਆ
ਆਹ ਵਿਖਾਓ ਹੁਣ।
ਆਹ ਵਾਲੀ ਤੁਹਾਨੂੰ ਵਿਖਾਉਣੀ ਆ, ਇਹ ਗੱਭਣ ਆ ਜਿਹੜੀ, ਇਹ ਕਿੰਨਾ ਕੁ ਲੈ ਜੂ ਟਾਈਮ ਜੀ ਹਲੇ?
ਇਹ ਵੀਰ ਜੀ ਖੜ ਸਕਦੀ ਜੇ ਬਾਰਾਂ ਤੇਰਾਂ ਦਿਨ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਵੱਧ ਵੀ ਖੜ ਸਕਦੀ ਦੋ ਚਾਰ ਦਿਨ।
ਠੀਕ ਹੈ, ਤੋਰ ਦਿਓ ਇੱਕ ਵਾਰੀ।
ਇਹ ਭਾਜੀ ਉਹ ਮਿਸਤਰੀ ਸੀ ਵੀਰ ਜਿਹਦੇ ਕੋਲ ਲਈ ਆ, ਤੇ ਉਹਨਾਂ ਚੋਂ ਕਹਿੰਦੇ ਵੀ ਨੌ ਕਿਲੋ ਮੰਨ ਲਓ ਦੁੱਧ ਚਵਾਈ ਜਾਂਦੀ ਹੁੰਦੀ ਆ।
ਹਾਂਜੀ। ਅੱਛਾ,
ਸੂਆ ਭਾਵੇਂ ਇਹਦਾ ਤੀਜਾ ਲਾ ਲੇ ਕੋਈ ਚੌਥਾ ਲਾ ਲੇ।
ਆ ਸਾਹਮਣੇ ਹੀ ਆ ਜੋ ਵੀ ਹੈ।
ਹਾਂ ਸਾਹਮਣੇ ਆ ਮਲਾਈ ਵਰਗਾ ਪਿੰਡਾ, ਬਾਕੀ ਪਤਲੇ ਚਮੜੀ ਦੀ ਮੈਂ ਆ।
ਠੀਕ ਆ, ਠੀਕ ਹੈ ਜੀ,
ਚਾਰੂ ਬੜੀ ਜੀ, ਚਾਰੂ ਬੜੀ ਦੇਣਾ ਦੇ ਵੀ ਬਾਰੋਂ ਬਾਰਾਂ ਤੇਰਾਂ ਦਿਨ ਦੇ ਘੱਟ ਆ ਮਤਲਬ ਟਾਈਮ ਉਹ ਚ। ਤੇ ਠੰਡੀ ਬੜੀ, ਭਾਵੇਂ ਇਸ ਤਰ੍ਹਾਂ ਲੈ ਲਓ।
ਠੀਕ ਆ।
ਠੀਕ ਹੈ।
ਹਾਂਜੀ, ਬਾਕੀ ਥਣਾਂ ਦੀ ਤੇ ਭਾਰ ਦੀ ਆਪਣੀ ਫੁੱਲ ਗਰੰਟੀ ਇਹਦੀ।
ਤੇ ਮੁੱਲ ਇਹਦਾ?
ਕਈ ਵੀਰ ਭਾਜੀ ਡਰਦੇ ਆ ਵੀ ਮੰਨ ਲਓ ਇਹ ਕੱਚੀਆਂ ਮਈਆਂ ਕਿਤੇ ਭਾਰ ਨਾ ਪਾਉਂਦੀ ਹੋਵੇ, ਉਹਦੀ ਆਪਣੀ ਫੁੱਲ ਗਰੰਟੀ, ਸੂੰਦਿਆਂ ਤੱਕ ਆਪਣੀ ਗਰੰਟੀ ਹੈ।
ਹਾਂਜੀ ਹਾਂਜੀ। ਠੀਕ ਆ।
ਬਾਕੀ ਦੁੱਧ ਗਾੜੀ ਕਿਸਮਤ ਤੁਹਾਨੂੰ ਦਾ ਕਰਮਾਨਾ ਹੈਂ, ਜੋ ਦੱਸਿਆ ਆਪਾਂ ਤੁਹਾਨੂੰ ਦੱਸਤਾ ਜੀ।
ਹਾਂਜੀ ਹਾਂਜੀ। ਤੇ ਮੁੱਲ ਇਹਦਾ
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਆ,
ਕਿੰਨਾ?
ਮੁੱਲ ਭਾਜੀ ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ।
ਹਾਂਜੀ, ਬਵੰਜਾ ਦੀ ਦੇ ਦਈਏ ਵੀ ਫਿਰ ਪੂਰੇ ਪੰਜਾਹ ਦੀ ਦੇ ਦਈਏ ਮੱਝ।
ਵਿੱਚੋਂ ਕਰਨਾ ਮਾਨਤਾਨ? ਅੱਛਾ ਅੱਛਾ, ਇਹ ਪੰਜਾਹ ਦੀ ਦੇ ਦੋਗੇ।
ਹਾਂ, ਪਰੇ ਪੰਜਾਹ ਦੀ।
ਠੀਕ ਹੈ।
ਬਾਕੀ ਭਾਜੀ ਕੋਈ ਗੱਲ ਨਹੀਂ, ਹੋਰ ਕਰ ਦਾਂਗੇ ਮਾਨਤਾਨ, ਕੋਈ ਜੋੜਾ ਲਊ ਤੇ ਮਾਨਤਾਨ ਵੱਧ ਹੋ ਜਾਊਗਾ ਮਾਸਾ, ਚਲੋ ਇਹ ਦੂਰ ਨੇੜੇ ਖੜੂ ਵਿਚਾਰਾ ਕੋਈ ਗੱਲ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੁਣ। ਠੀਕ ਆ। ਲੱਖ ਦਾ ਜੋੜਾ ਦੇ ਦੋਗੇ?
ਹਾਂ, ਕੋਈ ਗੱਲ ਨਹੀਂ ਭਾਜੀ, ਦੇ ਦਾਂਗੇ ਜੇ ਤੁਸੀਂ ਕਹਿ ਤਾ। ਬਾਕੀ ਭਾਜੀ ਤੁਹਾਨੂੰ ਵੀ ਪਤਾ ਹੈ ਬਹੁਤੀਆਂ ਨਹੀਂ ਤੇ ਚਾਲੀ ਚਾਲੀ ਹਜ਼ਾਰ ਦੀ, ਬਤਾਲੀ ਦੀ ਆ ਆ ਤੇ ਪੈਂਤੀ ਛੱਤੀ ਹਜ਼ਾਰ ਦੇ ਉਤਰਾ ਹੀ ਮਾਲ ਮੰਨ ਲਓ, ਅੱਸੀ ਅੱਸੀ ਨੱਬੇ ਹਜ਼ਾਰ ਦਾ ਭਾਜੀ ਉਤਰਾ ਹੀ ਮਾਲ ਤੇ।
ਠੀਕ ਹੈ ਜੀ। ਠੀਕ। ਅੱਛਾ, ਠੀਕ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਦੇ ਦਾਂਗੇ ਜੋ ਤੁਸੀਂ ਕਹਿ ਤਾ।
ਠੀਕ ਹੈ ਜੀ।
ਹਾਂਜੀ ਜੀ, ਬਾਕੀ ਠੰਡੀ ਧੀਰੀ ਕਿਸੇ ਡੰਗਰ ਨੂੰ ਨਹੀਂ ਮਾਰਦੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਗੱਬਨ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।